ਪੰਦਰਾਂ ਅਗਸਤ ਨੂੰ ਅਸੀਂ ਬਾਈਕਾਟ ਦਾ ਸੱਦਾ ਦਿੰਦੇ ਹਾਂ। ਲੋਕਾਂ ਨੂੰ ਕਹਿੰਦੇ ਹਾਂ ਕਿ ਐਜ਼ ਅ ਬਲੈਕ ਡੇ ਦੇ ਤੌਰ ਤੇ ਮਨਾਇਆ ਜਾਵੇ। ਚੌਦਾਂ ਤਰੀਕ ਪੂਰਬ ਸੰਧਿਆ ਮੌਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖ਼ਾਲਸਾ ਵੱਲੋਂ ਪ੍ਰੋਟੈਸਟ ਮਾਰਚਸ ਹੋਣਗੇ। ਦੁਆਬੇ ਦੇ ਵਿੱਚ ਜਲੰਧਰ, ਮਾਲਵੇ ਦੇ ਜਿਹੜਾ ਮਾਲਵੇ ਦਾ ਮਾਰਚ ਹੈ ਉਹ ਪਟਿਆਲੇ ਹੋਏਗਾ ਔਰ ਮਾਝੇ ਦਾ ਫਿਰੋਜ਼ਪੁਰ ਦੇ ਵਿੱਚ ਹੋਏਗਾ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖ਼ਾਲਸਾ ਵੱਲੋਂ ਪੰਦਰਾਂ ਅਗਸਤ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਪੰਥਕ ਕਾਨਫਰੰਸ ਆਯੋਜਿਤ ਕੀਤੀ ਗਈ। ਇਹ ਕਾਨਫਰੰਸ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸੀ ਅਤੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਆਪਣਾ ਜੀਵਨ ਸਮਰਪਣ ਕਰਨ ਵਾਲੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਸ਼ਰਧਾਂਜਲੀ ਦੇਣ ਲਈ ਆਯੋਜਿਤ ਕੀਤੀ ਗਈ।
ਚੌਦਾਂ ਤਰੀਕ ਨੂੰ ਪ੍ਰੈਸ ਕਾਨਫਰੰਸ ਕਰਾਂਗੇ ਤੇ ਅਸੀਂ ਸਾਂਝੇ ਜਿਹੜਾ ਪੰਦਰਾਂ ਤਰੀਕ ਨੂੰ ਇੰਡੀਪੈਂਡੈਂਸ ਡੇ ਜਿਹਨੂੰ ਕਹਿੰਦੇ ਹੈ, ਉਹਦੀ ਗੱਲ ਕਰਾਂਗੇ ਕਿ ਸਿੱਖਾਂ ਦੇ ਉੱਤੇ ਬਹੁਤ ਜ਼ਿਆਦਾ ਜ਼ੁਲਮ ਹੋਇਆ ਤੇ ਕਨਸਟੀਟਿਊਸ਼ਨਲੀ ਸਿੱਖਾਂ ਨੇ ਕਨਸਟੀਟਿਊਸ਼ਨ ਤੇ ਇੰਡੀਆ ਨੂੰ ਮੰਨਿਆ ਨਹੀਂ। ਇਸ ਕਰਕੇ ਜਿਹੜਾ ਝੰਡਾ ਉਹਦੇ ਵਿੱਚ ਸਿੱਖਾਂ ਦੀ ਨੁਮਾਇੰਦਗੀ ਨਹੀਂ ਦਿੱਤੀ ਗਈ। ਇਹ ਮੈਂ ਪਾਰਲੀਮੈਂਟ 'ਚ ਵੀ ਬੋਲ ਚੁੱਕਿਆ। ਉੱਤੇ ਭਗਵਾ ਰੰਗ ਹੈ, ਉਹਦੇ ਥੱਲੇ ਚਿੱਟਾ ਰੰਗ ਹੈ ਜੈਨੀਆਂ ਦਾ, ਭਗਵਾਂ ਹੈਗਾ ਹਿੰਦੂਆਂ ਦਾ, ਜਿਹੜਾ ਚੱਕਰ ਹੈ ਉਹ ਬੁੱਧ ਧਰਮ ਦਾ, ਥੱਲੇ ਹਰਾ ਹੈ ਮੁਸਲਮਾਨਾਂ ਦਾ, ਪਰ ਸਿੱਖਾਂ ਦੀ ਨੁਮਾਇੰਦਗੀ ਵਿੱਚ ਉਹਦੇ 'ਚ ਹੈ ਨਹੀਂ ਗੀ। ਸੋ ਅਸੀਂ ਇੰਡੀਪੈਂਡੈਂਸ ਡੇ ਨੂੰ ਬਾਇਕਾਟ ਕਰਾਂਗੇ।
ਭਾਰੀ ਗਿਣਤੀ ਵਿੱਚ ਹਾਜ਼ਰ ਸੰਗਤਾਂ ਅਤੇ ਨੌਜਵਾਨਾਂ ਨੂੰ ਸੰਬੋਧਨ ਹੁੰਦਿਆਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਅਤੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਸ਼ਹਾਦਤ ਦਿੱਤੀ, ਪਰ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲੇ ਤੋਂ ਬਾਅਦ ਸਿੱਖਾਂ ਦੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਅੱਜ ਵੀ ਜਾਰੀ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਾ ਕਰਵਾ ਕੇ ਸਿੱਖਾਂ ਦੀ ਜਮਹੂਰੀਅਤ ਤੇ ਹਮਲਾ ਕੀਤਾ ਜਾ ਰਿਹਾ ਹੈ।
ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਤੇ, ਉੱਨੀ ਸੌ ਚੁਰਾਸੀ 'ਚ ਰਾਜੀਵ ਗਾਂਧੀ ਨੇ ਸਾਰੇ ਇੰਡੀਆ 'ਚ ਕਤਲੇਆਮ ਕਰ ਦਿੱਤੀ। ਤਾਂ ਮੇਰਾ ਕਿਹੜਾ ਨਿੱਘ ਅਸੀਂ ਮੰਨ ਰਹੇ ਹਾਂ? ਸਾਨੂੰ ਇਹ ਪੀੜਾ ਹੈਗੀ ਹੈ। ਚੌਦਾਂ ਸਾਲ ਤੋਂ ਸਾਡੀ ਜਮਹੂਰੀਅਤ ਖਤਮ ਕੀਤੀ ਗਈ ਹੈ ਸਿੱਖਾਂ ਦੀ। ਐਸ ਜੀ ਪੀ ਸੀ ਦੇ ਇਲੈਕਸ਼ਨਸ ਨਹੀਂ ਕੀਤੇ ਹੈਗੇ, ਚੌਦਾਂ ਸਾਲ ਹੋ ਗਏ ਹੈ। ਇਹ ਇੱਕ ਬਹੁਤ ਵੱਡੀ ਚੀਜ਼ ਹੈ ਕਿ ਕਿਸੇ ਦੀ ਜਮਹੂਰੀਅਤ ਖਤਮ ਕਰ ਦੇਣੀ। ਜਿਵੇਂ ਹੁਣ ਅਖਬਾਰਾਂ ਦੇ ਵਿੱਚ ਲਿਖਿਆ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਦਸ ਲੱਖ ਮੁਸਲਮਾਨਾਂ ਦੇ ਨਾਂ ਬਿਹਾਰ ਦੇ ਵੋਟਰ ਕਾਗਜ਼ਾਂ ਦੇ ਵਿੱਚੋਂ ਕੱਢ ਦਿੱਤੇ ਹੈ।
ਐਸਜੀਪੀਸੀ ਦੇ ਇਲੈਕਸ਼ਨ, ਉਹਦੇ ਤੋਂ ਵੀ ਵੱਡਾ ਜ਼ੁਲਮ ਹੈ ਕਿ ਸਾਡੀ ਜਮਹੂਰੀਅਤ ਖਤਮ ਕੀਤੀ ਗਈ ਹੈ।
ਭਾਰਤ ਦੇ ਆਜ਼ਾਦੀ ਦਿਵਸ ਬਾਰੇ ਗੱਲ ਕਰਦਿਆਂ ਮਾਨ ਨੇ ਕਿਹਾ ਕਿ ਸਿੱਖਾਂ ਨੂੰ ਦੇਸ਼ ਵਿੱਚ ਕੋਈ ਵਿਸ਼ੇਸ਼ ਸਥਾਨ ਨਹੀਂ ਦਿੱਤਾ ਗਿਆ ਅਤੇ ਸਿੱਖ ਅਜੇ ਵੀ ਗੁਲਾਮੀ ਦਾ ਅਹਿਸਾਸ ਕਰ ਰਹੇ ਹਨ। ਇਸ ਮੌਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖ਼ਾਲਸਾ ਵੱਲੋਂ ਸਾਂਝੇ ਤੌਰ ਤੇ ਪੰਦਰਾਂ ਅਗਸਤ ਦਾ ਬਾਈਕਾਟ ਕੀਤਾ ਗਿਆ ਹੈ। ਉਹਨਾਂ ਸੰਗਤਾਂ ਨੂੰ ਉਲੀਕੇ ਥਾਵਾਂ ਤੇ ਪ੍ਰੋਗਰਾਮ ਵਿੱਚ ਸ਼ਮੂਲੀਅਤ ਲਈ ਅਪੀਲ ਵੀ ਕੀਤੀ। ਉਹਨਾਂ ਨੇ ਸੱਦਾ ਦਿੱਤਾ ਕਿ ਸਾਰੇ ਸਿੱਖ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਖਾਲਿਸਤਾਨ ਦੇ ਨਿਸ਼ਚੇ ਨਾਲ ਅੱਗੇ ਵਧਣ। ਮਾਨ ਨੇ ਕਿਹਾ ਕਿ ਅਸੀਂ ਤਰਨਤਾਰਨ ਜ਼ਿਮਨੀ ਚੋਣਾਂ ਲਈ ਜਲਦੀ ਹੀ ਆਪਣਾ ਉਮੀਦਵਾਰ ਮੈਦਾਨ ਵਿੱਚ ਉਤਾਰਾਂਗੇ।
ਸੋ ਅਸੀਂ ਇੰਡੀਪੈਂਡੈਂਸ ਡੇ ਨੂੰ ਬਾਇਕਾਟ ਕਰਾਂਗੇ। ਫਿਰ ਅਸੀਂ ਇਕੱਠੇ ਗੁਰਦਾਸ ਹਾਲ ਦੇ ਵਿੱਚ ਪੰਜ ਸਤੰਬਰ ਨੂੰ ਖਾਲੜਾ ਦਿਵਸ ਮਨਾਵਾਂਗੇ ਉਹਨਾਂ ਦੀ ਯਾਦ ਦੇ ਵਿੱਚ। ਉੱਥੇ ਵੀ ਤੁਹਾਨੂੰ ਗੁਰਦਾਸ ਹਾਲ ਅਸੀਂ ਇਨਵਾਈਟ ਕਰਦੇ ਹਾਂ ਕਿ ਤੁਸੀਂ ਆਇਓ। ਉਹਦੇ ਵਿੱਚ ਵੀ ਕੰਵਰਪਾਲ ਸਿੰਘ ਤੇ ਇਹਨਾਂ ਦੀ ਪਾਰਟੀ ਸ਼ਾਮਲ ਹੋਣਗੇ।
ਇਸ ਮੌਕੇ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ ਅਤੇ ਸਮੂਹ ਜਨਰਲ ਸਕੱਤਰ, ਅਹੁਦੇਦਾਰ ਅਤੇ ਮੈਂਬਰ ਸਹਿਬਾਨ ਅਤੇ ਸਿੱਖ ਜਥੇਬੰਦੀ ਦਲ ਖ਼ਾਲਸਾ ਦੇ ਆਗੂ ਵੀ ਹਾਜ਼ਰ ਸਨ।
ਪੰਦਰਾਂ ਤਰੀਕ ਜਿਹੜਾ ਪੰਦਰਾਂ ਅਗਸਤ ਹੈ, ਕਿਉਂਕਿ ਪੂਰੇ ਭਾਰਤ ਦੇ ਵਿੱਚ ਭਾਰਤ ਆਪਣੇ ਜਿਹੜਾ ਪਾਰਟੀਸ਼ਨ ਹੋਈ ਸੀਗੀ ਉੱਨੀ ਸੌ ਸੰਤਾਲੀ ਦੇ ਵਿੱਚ, ਉਸ ਦਿਨ ਨੂੰ ਆਜ਼ਾਦੀ ਦੇ ਤੌਰ ਤੇ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ। ਲੇਕਿਨ ਪੰਜਾਬ ਲਈ ਇਹ ਕਾਲਾ ਦਿਨ ਹੈ। ਪੰਜਾਬ ਦੀ ਵੰਡ ਹੋਈ ਸੀ ਤੇ ਲੱਖਾਂ ਲੋਕ ਦੋਹਾਂ ਪਾਸੇ ਇਸ ਦੀ ਭੇਂਟ ਚੜ੍ਹੇ ਸੀਗੇ। ਸੋ ਸਾਡੇ ਲਈ ਔਰ ਉਸ ਤੋਂ ਬਾਅਦ ਜੋ ਸਾਡੇ ਨਾਲ ਘਟਨਾਵਾਂ, ਜੋ ਬੀਤਿਆ, ਜੋ ਜ਼ੁਲਮ ਹੋਏ, ਜੋ ਸਾਨੂੰ ਜਲਾਲਤ ਸਹਿਣੀ ਪਈ, ਜਿਸ ਤਰੀਕੇ ਦੇ ਨਾਲ ਬੇਇਨਸਾਫੀਆਂ ਹੋਈਆਂ, ਇਨਜਸਟਿਸਿਸ ਹੋਏ, ਡਿਸਕ੍ਰਿਮੀਨੇਸ਼ਨ ਹੋਏ, ਸਾਡੇ ਲਈ ਇਹ ਸੱਤ ਦਹਾਕਾ ਜਿਹੜਾ ਹੈ ਉਹ ਜਲਾਲਤ ਦਾ, ਜ਼ੁਲਮ ਦਾ ਔਰ ਗੁਲਾਮੀ ਦਾ ਰਿਹਾ ਹੈ। ਇਸ ਕਰਕੇ ਅਸੀਂ ਪੰਦਰਾਂ ਅਗਸਤ ਕਦੇ ਵੀ ਨਹੀਂ ਮਨਾਇਆ। ਇਹ ਪੰਦਰਾਂ ਅਗਸਤ ਸਾਡੀ ਹੈ ਵੀ ਨਹੀਂ ਹੈ ਔਰ ਅਸੀਂ ਇਸ ਦਿਨ ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਹਮੇਸ਼ਾ ਉਹਦਾ ਇਜ਼ਹਾਰ ਕਰਦੇ ਹਾਂ ਔਰ ਪ੍ਰੋਟੈਸਟ ਰਾਹੀਂ ਅਸੀਂ ਆਪਣਾ ਮੈਸੇਜ ਵੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ। ਪੰਜਾਬ ਅਲੱਗ ਇੱਕ ਆਜ਼ਾਦ ਸੁਤੰਤਰ ਮੁਲਕ ਹੋਂਦ ਵਿੱਚ ਆਉਣ ਲਈ ਸੰਘਰਸ਼ੀਲ ਹੈ। ਪੰਜਾਬੀ ਇਸ ਦੇ ਲਈ ਪਿਛਲੇ ਪੰਜ ਦਹਾਕਿਆਂ ਤੋਂ ਲੜ ਰਹੇ ਨੇ। ਅਸੀਂ ਸੋਵਰਨ ਪੰਜਾਬ, ਇੰਡੀਪੈਂਡੈਂਟ ਪੰਜਾਬ, ਜਿਹਨੂੰ ਅਸੀਂ ਖਾਲਿਸਤਾਨ ਕਹਿੰਦੇ ਹਾਂ, ਉਸ ਦੀ ਲੜਾਈ ਪਿਛਲੇ ਪੰਜ ਦਹਾਕਿਆਂ ਤੋਂ ਲੜ ਰਹੇ ਹਾਂ। ਸੋ ਸਾਡੇ ਲਈ ਇਹ ਕੋਈ ਖੁਸ਼ੀ ਦਾ, ਕੋਈ ਆਜ਼ਾਦੀ ਦਾ ਦਿਨ ਨਹੀਂ ਹੈ।
ਪੰਦਰਾਂ ਅਗਸਤ ਨੂੰ ਅਸੀਂ ਬਾਈਕਾਟ ਦਾ ਸੱਦਾ ਦਿੰਦੇ ਹਾਂ, ਲੋਕਾਂ ਨੂੰ ਕਹਿੰਦੇ ਹਾਂ ਕਿ ਐਜ਼ ਏ ਬਲੈਕ ਡੇ ਦੇ ਤੌਰ ਤੇ ਮਨਾਇਆ ਜਾਵੇ। ਚੌਦਾਂ ਤਰੀਕ ਪੂਰਬ ਸੰਧਿਆ ਮੌਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖ਼ਾਲਸਾ ਵੱਲੋਂ ਪ੍ਰੋਟੈਸਟ ਮਾਰਚਿਸ ਹੋਣਗੇ। ਦੁਆਬੇ ਦੇ ਵਿੱਚ ਜਲੰਧਰ, ਮਾਲਵੇ ਦੇ ਦਾ ਜਿਹੜਾ ਮਾਲਵੇ ਦਾ ਮਾਰਚ ਹੈ ਉਹ ਪਟਿਆਲੇ ਹੋਏਗਾ ਔਰ ਮਾਝੇ ਦਾ ਫਿਰੋਜ਼ਪੁਰ ਦੇ ਵਿੱਚ ਹੋਏਗਾ। ਪਿੱਛੇ ਬੋਰਡ ਦੇ ਉੱਤੇ ਅਸੀਂ ਉਹ ਰੀਜ਼ਨਸ ਜਿਹੜੇ ਵਿਰੋਧ ਦੇ ਕਾਰਨ ਨੇ ਉਹ ਅਸੀਂ ਲਿਸਟ ਕੀਤੇ ਨੇ, ਮਾਨ ਸਾਹਿਬ ਨੇ ਉਹ ਬਰੀਫ ਕੀਤੇ ਨੇ ਤੁਹਾਨੂੰ। Police torture, custodial death, custodial fake encounters, Punjab ਨੂੰ ਹਿੰਦੁਸਤਾਨ ਤੇ ਭਾਰਤ ਦੀ ਜੰਗ ਦੇ ਜਿਹੜਾ ਉਹਦਾ ਅਖਾੜਾ ਬਣਾਉਣਾ, ਬੰਦੀ ਸਿੰਘਾਂ ਦੀ ਰਿਹਾਈ ਨਾ ਕਰਨੀ, ਲੈਂਡ ਪੂਲਿੰਗ, ਬਹੁਤ ਸਾਰੇ ਐਸੇ ਸਾਡੇ ਸਾਡੇ ਸਾਹਮਣੇ ਮਸਲੇ ਨੇ ਜਿਨ੍ਹਾਂ ਦਾ ਅਸੀਂ ਇਸ ਵਾਰ ਪ੍ਰੋਟੈਸਟ ਕਰਨ ਜਾ ਰਹੇ ਹਾਂ, ਇਸ ਸਾਲ ਅਸੀਂ ਪ੍ਰੋਟੈਸਟ ਕਰਨ ਜਾ ਰਹੇ ਹਾਂ।